ਓਏ।
ਹਾਂਜੀ।
ਕੀ ਨਾਂ ਤੇਰਾ?
ਰਿੰਕੂ।
ਰਿੰਕੂ, ਕਿੱਥੋਂ ਆ ਤੂੰ?
ਬਠਿੰਡੇ ਤੋਂ।
ਇੱਥੇ ਕੀ ਕਰਤੂਤ ਕੀਤੀ ਜਿਹੜੀ ਤੂੰ ਕੁੜੀ ਨੂੰ, ਛੋਟੀ ਬੱਚੀ ਨੂੰ ਹੱਥ ਹੁੱਥ ਪਾਇਆ ਜਾਂ ਉਹਨੂੰ ਛੇੜਛਾੜ ਜੋ ਵੀ ਕੀਤੀ ਆ ਤੂੰ, ਉਹਦਾ ਤੈਨੂੰ ਪਛਤਾਵਾ ਹੈਗਾ? ਕਿਹੜੇ ਪਿੰਡ ਚ ਆ ਹੁਣ ਤੂੰ?
ਬਾਂਦਰਚਟਾਣੇ।
ਬਾਂਦਰਚਟਾਣੇ। ਤੇ ਕਿੰਨਾ ਕੁ ਟਾਈਮ ਹੋ ਗਿਆ ਆਉਂਦੇ ਨੂੰ ਤੈਨੂੰ ਇੱਥੇ?
ਇੱਥੇ ਮੈਨੂੰ ਹੋ ਗਿਆ ਜੀ, ਵਾਹਵਾ ਸਾਲ ਹੋ ਗਏ।
ਵਾਹਵਾ ਸਾਲ ਹੋ ਗਏ। ਜੇ ਇਦੂੰ ਬਾਅਦ ਤੂੰ ਇਸ ਪਿੰਡ 'ਚ ਵੜ ਗਿਆ, ਫੇਰ ਨਾ ਕਹੀਂ ਵੀ ਤੇ ਕਿਸੇ ਵੀ ਤੇਰੇ ਤੇ ਉਹ ਕਿਸੇ ਵੀ ਸ਼ੋਰ ਨੇ ਜਾਂ ਕਿਸੇ ਨੇ ਵੀ ਫੜ ਲਿਆ ਤਾਂ ਵੀ ਉਹਦਾ ਜ਼ਿੰਮੇਵਾਰ ਤੂੰ ਖੁਦ ਆ, ਕਿਉਂਕਿ ਤੂੰ ਗੰਦ ਪਾਉਣਾ। ਤੇ ਆਸੇ-ਪਾਸੇ ਪਿੰਡਾਂ 'ਚ ਵੀ ਹੁਣ ਤੇਰੀ ਭੇਜਾਂਗੇ, ਇਹਦਾ ਵੀਰ ਧਿਆਨ ਰੱਖੋ। ਆ ਬਾਬੇ ਪਿੰਡਾਂ 'ਚ ਵੜ ਕੇ ਨਿੱਕੇ ਨਿੱਕੇ ਜਵਾਕਾਂ ਨੂੰ, ਵਿਚਾਰੀ ਨਿੱਕੀ ਜਿਹੀ ਜਵਾਕੜੀ ਸੀ 10 ਸਾਲਾਂ ਦੀ, ਉਹਦੇ ਨਾਲ ਕੋਈ ਗਲਤ ਹਰਕਤ ਕਰ ਰਿਹਾ ਸੀਗਾ, ਆਪਾਂ ਫੜਿਆ ਇਹ। ਤੇ ਚਲੋ ਇਹਨੂੰ ਇਹਦੇ ਹਾਲ ਤੇ ਇੱਕ ਵਾਰੀ ਸਮਝਾ ਕੇ ਬੰਦਿਆਂ ਨੂੰ ਛੱਡਦੇ ਆ। ਤੇ ਇਹੋ ਜਿਹੇ ਸਾਧਾਂ ਤੋਂ ਬਚੋ ਤੇ ਇਹਨੂੰ ਇਹ ਜਿਹੇ ਗੰਦਾਂ ਨੂੰ ਨਾ ਪਿੰਡ 'ਚ ਵੜਨ ਤੋਂ ਰੋਕੋ, ਹਨਾ। ਧਿਆਨ ਰੱਖਿਆ ਕਰੋ ਆਪਦੇ ਬੱਚਿਆਂ ਦਾ ਵੀ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।